ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ, ਬਿਜਾਈ ਦੇ ਸਮੇਂ ਆਪਾਂ ਗੁੱਲੀ ਡੰਡੇ ਦੀ ਰੋਕਥਾਮ ਜਾਂ ਨਦੀਨਾਂ ਦੀ ਰੋਕਥਾਮ ਕਿਵੇਂ ਕਰ ਸਕਦੇ ਹਾਂ, ਤੇ ਬਿਜਾਈ ਤੋਂ ਬਾਅਦ ਉੱਗਣ ਵਾਲੇ ਨਦੀਨ ਆਪਾਂ ਪਹਿਲੇ ਪਾਣੀ ਜਾਂ ਕੋਰ ਭਿਉਣ ਤੋਂ ਪਹਿਲਾਂ ਆਪਾਂ ਕਿਹੜੀ ਕਿਹੜੀ ਦਵਾਈ ਨਾਲ ਆਪਾਂ ਜਿਹੜਾ ਇਹ ਵੀਡ ਕੰਟਰੋਲ ਕਰ ਸਕਦੇ ਹਾਂ ਜਾਂ ਨਦੀਨਾਂ ਨੂੰ ਰੋਕਥਾਮ ਕਰ ਸਕਦੇ ਹਾਂ, ਗੁੱਲੀ ਡੰਡੇ ਦੀ ਰੋਕਥਾਮ ਕਰ ਸਕਦੇ ਹਾਂ, ਇਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਨਾਲ ਹੀ ਗੱਲ ਕਰਾਂਗੇ ਕਿੰਨਾ ਸਹੀ ਪਾਣੀ ਦੀ ਮਾਤਰਾ ਆਪਾਂ ਨੂੰ ਕਿੰਨੀ ਚਾਹੀਦੀ ਹੈ ਤੇ ਕਿਹੜੀ ਸਟੇਜ 'ਤੇ ਆਪਾਂ ਨੂੰ ਜਿਹੜੀ ਇਹ ਸਪਰੇਅ ਕਰਨੀ ਚਾਹੀਦੀ ਹੈ, ਕਿੰਨੇ ਕੁ ਦਿਨ 'ਤੇ, ਤਾਂ ਕਿ ਜਿਹੜਾ ਆਪਾਂ ਵਧੀਆ ਰਿਜ਼ਲਟ ਹੈ ਜਿਹੜਾ ਆਪਾਂ ਲੈ ਸਕੀਏ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਬਿਜਾਈ ਦੇ ਸਮੇਂ, ਜਿਵੇਂ ਕਿ ਬਹੁਤ ਪੁਰਾਣੀ ਦਵਾਈ ਸਟੌਂਪ, ਜਿਹਨੂੰ ਆਪਾਂ ਪੈਂਡੀਮੈਥਲਿਨ ਸਾਲਟ ਹੈ ਜਿਹਦੇ ਵਿੱਚ ਉਹ ਆਪਾਂ ਕਰ ਸਕਦੇ ਹਾਂ ਬਿਜਾਈ ਦੇ ਸਮੇਂ, ਜਾਂ ਇੱਕ ਹੈਗੀ ਹੈ ਅਵਕੀਰਾ ਜਾਂ ਮਮੋਜੀ ਦੇ ਨਾਂ 'ਤੇ ਆਉਂਦੀ ਹੈ 85 WG। ਇਹਦੇ 'ਚ ਜਿਹੜਾ ਸਾਲਟ ਹੁੰਦਾ ਪਾਇਰੋਕਸੋਸਲਫੋਨ ਸਾਲਟ ਹੁੰਦਾ, ਇਹਦੇ 'ਚ 60 mg, 60 gram ਇਹਦੀ ਜਿਹੜੀ ਹੈ ਡੋਜ਼ ਹੈਗੀ ਹੈ ਕਿੱਲੇ ਮਗਰ ਜਾਂ ਪ੍ਰਤੀ ਏਕੜ ਦੇ ਮਗਰ ਕਹਿ ਲਈਏ, 60 ਗ੍ਰਾਮ ਆਪਾਂ ਅਵਕੀਰਾ ਪਾ ਸਕਦੇ ਹਾਂ। ਜਿਹੜੀ ਸਟੌਂਪ ਪੈਂਡੀਮੈਥਲਿਨ ਹੈ, ਇਹਦੀ ਡੋਜ਼ ਹੈ ਜਿਹੜੀ 1.5 ਲੀਟਰ ਪ੍ਰਤੀ ਏਕੜ ਹੈ। ਪਲੈਟਫਾਰਮ 38 SE ਪੈਂਡੀ ਪਲੱਸ ਮੈਟਰੀਬਿਊਜਨ ਇਹਦੇ 'ਚ ਸਾਲਟ ਹੁੰਦਾ, ਇਹ ਆਪਾਂ 1 ਲੀਟਰ ਪਾ ਸਕਦੇ ਹਾਂ। ਇਹਦੇ ਨਾਲ ਆਪਾਂ ਨੂੰ ਫਾਇਦਾ ਕੀ ਹੈ? ਇਹ ਦੂਜੇ ਨਦੀਨਾਂ ਦੇ ਨਾਲ ਨਾਲ ਇਹ ਚੌੜੇ ਪੱਤੇ ਵੀ ਜਿਹੜੀ ਹੈ ਉਹਨਾਂ ਦੇ ਚੌੜੇ ਪੱਤੇ ਵਾਲੇ ਨਦੀਨਾਂ ਨੂੰ ਵੀ ਮਾਰਦੀ ਹੈ। ਇਹ ਤੋਂ ਇਲਾਵਾ ਇਸੇ ਹੀ ਸਾਲਟ 'ਚ ਇੱਕ ਦਕਸ਼ ਪਲੱਸ ਆਉਂਦੀ ਹੈ, ਉਹਦੀ ਜਿਹੜੀ ਡੋਜ਼ ਹੈ 900 ml ਹੈ। ਜੇਕਰ ਪਲੇਟਫਾਰਮ ਦੀ ਗੱਲ ਕਰੀਏ ਤਾਂ ਉਹ ਆਪਾਂ ਲੀਟਰ ਪ੍ਰਤੀ ਏਕੜ ਦੀ ਹੈ ਜਿਹੜੀ ਹੈ ਪਾ ਸਕਦੇ ਹਾਂ। ਤਾਂ ਇੱਥੇ ਕਿਸਾਨ ਵੀਰੋ ਆਪਾਂ ਇਹ ਧਿਆਨ ਰੱਖਣਾ, ਜੇ ਤਾਂ ਆਪਾਂ ਹੈਪੀ ਸੀਡਰ ਨਾਲ ਬਿਜਾਈ ਕੀਤੀ ਹੈ, ਫਿਰ ਤਾਂ ਆਪਾਂ ਬਿਜਾਈ ਤੋਂ ਪਹਿਲਾਂ ਯੂਰੀਏ 'ਚ ਮਿਲਾ ਕੇ ਇਹਨਾਂ ਦਾ ਛਿੱਟਾ ਦੇ ਸਕਦੇ ਹਾਂ, ਅਤੇ ਜੇਕਰ ਆਪਾਂ ਸਿੱਧੀ ਵਾਹ ਕੇ ਜਾਂ ਉਵੇਂ ਬੀਜੀ ਹੈ, ਫਿਰ ਆਪਾਂ ਜਿਹੜਾ ਇਹਨੂੰ ਬਿਜਾਈ ਤੋਂ 2 ਦਿਨਾਂ ਦੇ ਅੰਦਰ ਅੰਦਰ 200 ਲੀਟਰ ਪਾਣੀ 'ਚ ਮਿਲਾ ਕੇ ਜਿਹੜੀ ਇਹਦੀ ਸਪਰੇਅ ਕਰਨੀ ਹੈ। ਤਾਂ ਕਿਸਾਨ ਵੀਰੋ, ਜਦੋਂ ਵੀ ਆਪਾਂ ਕੋਈ ਵੀ ਆਪਾਂ ਵੀਡੀਸਾਈਡ ਜਦੋਂ ਸਰਫੇਸ ਨਹੀਂ ਕਵਰ ਹੋਇਆ ਹੁੰਦਾ ਕ੍ਰੌਪ ਦੁਆਰਾ ਪੂਰਾ, ਉਦੋਂ ਆਪਾਂ 200 ਤੋਂ 250 ਲੀਟਰ ਜਿਹੜਾ ਪਾਣੀ ਆਪਾਂ ਲਾਉਣਾ ਹੁੰਦਾ। 200 ਲੀਟਰ ਪਾਣੀ ਜਿਹੜੀ ਹੈ ਸਹੀ ਡੋਜ਼ ਹੈ ਆਪਣੀ, ਅਤੇ 2 ਦਿਨਾਂ ਦੇ ਅੰਦਰ ਅੰਦਰ ਕਰਨੀ ਹੁੰਦੀ ਹੈ ਸਪਰੇਅ ਹੈ ਜਿਹੜੀ ਪ੍ਰੀ ਐਮਰਜੈਂਸੀ ਲਈ, ਯਾਨੀ ਕਿ ਇਹ ਜਿਹੜੇ ਨਦੀਨ ਉੱਗਣ ਤੋਂ ਜਿਹੜੀ ਹੈ ਰੋਕਣੀ ਹੈ ਇਹ ਦਵਾਈਆਂ, ਅਵਕੀਰਾ ਹੋ ਗਈ, ਸਟੌਂਪ ਹੋ ਗਈ ਅਤੇ ਪਲੈਟਫਾਰਮ ਹੋ ਗਈ।
ਇੱਕ ਗੱਲ ਆਪਾਂ ਇਹ ਧਿਆਨ ਰੱਖਣਾ ਵੀ ਜਦੋਂ ਵੀ ਇਹ ਦਵਾਈਆਂ ਕਰਨੀਆਂ ਆਪਾਂ, ਤਾਂ ਉਦੋਂ ਜਿਹੜਾ ਜ਼ਮੀਨ ਦੇ ਵਿੱਚ ਮੋਇਸਚਰ ਪੂਰਾ ਹੋਣੀ ਚਾਹੀਦੀ ਹੈ, ਯਾਨੀ ਕਿ ਬੱਤਰ ਵਧੀਆ ਹੋਣੀ ਚਾਹੀਦੀ ਹੈ ਜ਼ਮੀਨ ਦੇ ਵਿੱਚ, ਫਿਰ ਇਹ ਦਵਾਈਆਂ ਜਿਹੜੀਆਂ ਵਧੀਆ ਅਸਰ ਕਰਦੀਆਂ। ਹੁਣ ਗੱਲ ਕਰੀਏ ਉਦੋਂ ਬਾਅਦ ਬਿਜਾਈ ਤੋਂ ਬਾਅਦ ਜਦੋਂ ਆਪਣੇ ਨਦੀਨ ਕਈ ਵਾਰ ਉੱਗੇ ਆਉਂਦੇ ਹੈ ਅਤੇ ਪਹਿਲੇ ਪਾਣੀ ਤੋਂ ਉਹਨੂੰ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ। ਇਹਦੇ ਲਈ ਆਈਸੋਪ੍ਰੋਟੀਓਨ ਮੇਨ ਸਾਲਟ ਹੈ ਜਿਹੜਾ, ਜੇਕਰ ਹਲਕੀਆਂ ਜ਼ਮੀਨਾਂ ਤਾਂ ਆਪਾਂ 300 ਗ੍ਰਾਮ ਪ੍ਰਤੀ ਏਕੜ ਪਾ ਸਕਦੇ ਹਾਂ, ਜੇਕਰ ਦਰਮਿਆਨਾ ਤਾਂ 400 ਗ੍ਰਾਮ ਪ੍ਰਤੀ ਏਕੜ ਅਤੇ ਭਾਰੀਆਂ ਜ਼ਮੀਨਾਂ ਲਈ ਆਪਾਂ ਅੱਧਾ ਕਿਲੋ ਯਾਨੀ ਕਿ 500 ਗ੍ਰਾਮ ਪ੍ਰਤੀ ਏਕੜ ਦੀ ਜਿਹੜੀ ਇਹਦੀ ਸਿਫਾਰਸ਼ ਹੈਗੀ ਹੈ ਖੇਤੀਬਾੜੀ ਯੂਨੀਵਰਸਿਟੀ ਵੱਲੋਂ। ਇਹ ਆਪਾਂ ਜਿਹੜੀ ਦਵਾਈ ਹੈ ਇਹ ਪਹਿਲੇ ਪਾਣੀ ਤੋਂ 2 ਜਾਂ 3 ਦਿਨ ਪਹਿਲਾਂ ਆਪਾਂ ਕਰ ਸਕਦੇ ਹਾਂ, ਜਾਂ ਆਪਾਂ ਗੱਲ ਕਰ ਲਈਏ 20 ਕੁ ਦਿਨ ਦੀ ਜਿਹੜੀ ਫਸਲ 'ਤੇ ਆਪਾਂ ਕਰ ਸਕਦੇ ਹਾਂ, ਜਦੋਂ ਜਿਹੜਾ ਆਪਣਾ ਨਦੀਨ ਹੈ 2 ਤੋਂ 3 ਪੱਤਿਆਂ ਦੀ ਅਵਸਥਾ 'ਚ ਹੋਵੇ, ਕਿਉਂਕਿ ਜੇਕਰ ਆਪਾਂ ਇੱਦੋਂ ਲੇਟ ਕਰਦੇ ਹਾਂ ਫਿਰ ਆ ਜਿਹੜਾ ਆਪਾਂ ਨੂੰ ਦਵਾਈ ਦਾ ਰਿਜ਼ਲਟ ਪੂਰਾ ਨਹੀਂ ਮਿਲਣਾ। ਅਤੇ ਇਹਦੇ ਵਿੱਚ ਜਿਹੜੀ ਪਾਣੀ ਦੀ ਡੋਜ਼ ਆਪਾਂ 150 ਲੀਟਰ ਪ੍ਰਤੀ ਏਕੜ ਦੀ ਜਿਹੜੀ ਹੈ ਵਰਤਣੀ ਹੈ। ਅਤੇ ਜਾਂ ਆਪਾਂ ਕਰ ਸਕਦੇ ਹਾਂ ਲੀਡਰ ਦਵਾਈ, ਜਿਹੜੀ ਕਿ ਸਲਫੋਸਲਫੂਰਾਨ ਸਾਲਟ ਹੁੰਦਾ, ਜਿਹਦੇ ਵਿੱਚ ਲੀਡਰ SF 10 ਜਿਹੜੀ ਹੈ 13 ਗ੍ਰਾਮ ਪ੍ਰਤੀ ਏਕੜ ਦੀ ਇਹਦੀ ਡੋਜ਼ ਹੈ 75 WG ਦੀ। ਅਤੇ ਇਹਨੂੰ ਆਪਾਂ ਉੱਥੇ ਨਹੀਂ ਕਰਨਾ ਵੀ ਜਿੱਥੇ ਆਪਾਂ ਅੱਗੇ ਮੱਕੀ ਵਗੈਰਾ ਚਰੀ ਵਗੈਰਾ ਬੀਜਣੀ ਹੋਵੇ, ਨਹੀਂ ਤਾਂ ਇਹ ਅੱਗੇ ਜਾ ਕੇ ਉਹਨਾਂ 'ਤੇ ਉਸ ਫਸਲਾਂ 'ਤੇ ਜਿਹੜਾ ਮਾੜਾ ਅਸਰ ਪਾਉਂਦੀ ਹੈ। ਕੋਈ ਵੀ ਚੌੜੇ ਪੱਤਿਆਂ ਵਾਲੀ ਜਿਹੜੀ ਆਪਣਾ ਮੱਕੀ ਵਗੈਰਾ ਹੋ ਗਈ ਜਾਂ ਚਰੀ ਹੋ ਗਈ, ਉਹਦੇ 'ਤੇ ਜਿਹੜਾ ਇਹ ਮਾੜਾ ਅਸਰ ਕਰੂ। ਸੋ ਲੀਡਰ ਦਵਾਈ ਬਹੁਤ ਸੰਭਲ ਕੇ ਵਰਤਣੀ ਹੈ। ਜੇਕਰ ਤੁਸੀਂ ਅੱਗੇ ਮੱਕ ਚਰੀ ਵਗੈਰਾ ਬੀਜਣੀ ਹੈ ਫਿਰ ਇਹ ਦਵਾਈ ਆਪਾਂ ਨਹੀਂ ਯੂਜ਼ ਕਰਨੀ। ਸੋ ਇਹ ਸੀ ਮੇਰੀ ਕਿਸਾਨ ਵੀਰੋ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।